ਦੀ ਚੈਨਲ ਸੁਨਾਮ, ਜਗਰਾਜ ਸਿੰਘ ਰਿਪੋਰਟਰ ਆ। ਮੈਂ ਤੁਹਾਨੂੰ ਨਾ ਦਾਣਾ ਮੰਡੀ ਦਾ ਸੁਨਾਮ ਮਾਰਕੀਟ ਕਮੇਟੀ ਹੈ ਜਿਹੜੀ, ਉਹਦਾ ਤੇ ਟੈਂਪੂ ਯੂਨੀਅਨ ਆ ਖੜੇ ਨੇ ਟੈਂਪੂ, ਇਹਨਾਂ ਦੀ ਮਿਲੀ ਭੁਗਤ ਕੀ ਹੈਗੀ, ਆਪਾਂ ਇਹਨੂੰ ਅੱਜ ਤੁਹਾਡੇ ਅਹ, ਅੱਗੇ ਰੱਖਦੇ ਹਾਂ। ਆ ਚਾਰ ਨੰਬਰ ਗੇਟ ਆ ਮਾਰਕੀਟ ਮੰਡੀ ਦਾ, ਆ ਮੰਡੀ ਦਾ ਗੇਟ ਓਪਨ ਹੈ। ਆ ਸਾਰੀ ਨਾ ਇੱਥੇ ਟੈਂਪੂ ਯੂਨੀਅਨ ਵਾਲਿਆਂ ਨੇ ਕਬਜ਼ਾ ਕਰਿਆ ਹੋਇਆ ਹੈਗਾ, ਟੈਂਪੂਆਂ ਖੜਾਉਂਦੇ ਨੇ ਤੇ ਇੱਥੇ ਗਾਹਾਂ ਯੂਨੀਅਨ ਬਣਾਈ ਹੋਈ ਹੈ। ਆ ਸਾਰੀ ਇਹ ਟੈਂਪੂ ਯੂਨੀਅਨ ਹੈ ਭਰਾਵੋ, ਠੀਕ ਹੈ ਨਾ? ਇਹ ਮੈਂ ਪਹਿਲੇ ਉਧਰ ਇਹਨਾਂ ਦਾ ਦਫ਼ਤਰ ਬਣਿਆ ਹੋਇਆ ਹੈ। ਇਹ ਕਹਿੰਦੇ ਨੇ ਪੈ- ਟੈਂਪੂ ਯੂਨੀਅਨ ਵਾਲਿਆਂ ਦਾ ਪੱਖ ਲੈਤਾ ਗਿਆ ਸੀਗਾ, ਤਾਂ ਇਹ ਕਹਿੰਦੇ ਨੇ ਵੀ ਸਾਡਾ ਬੂਥ ਖਰੀਦਿਆ ਹੋਇਆ ਹੈਗਾ। ਬੂਥ ਖਰੀਦਿਆ ਹੋਇਆ ਹੋ ਸਕਦਾ ਹੈ, ਉਹ ਛੋਟੇ ਕਾਰੋਬਾਰ ਦੇ ਲਈ ਹੋ ਸਕਦਾ ਹੈ, ਲੇਕਿਨ ਸ਼ਾਇਦ ਕਮੇਟੀ ਦੀ ਮਿਲੀ ਭੁਗਤ ਦੇ ਨਾਲ ਜਾਂ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਸਾਰੇ ਰਿਹਾਇਸ਼ੀ ਜਿਹੜੇ ਲੋਕ ਰਹਿੰਦੇ ਨੇ ਇੱਥੇ, ਇਹਨਾਂ ਨੂੰ ਇਹ ਪ੍ਰੋਬਲਮ ਹੈ ਵੀ ਅਸੀਂ ਬੱਚਿਆਂ ਨੂੰ ਬਾਹਰ ਕਿਵੇਂ ਕੱਢੀਏ, ਅਸੀਂ ਸਾਡੇ ਬੱਚੇ ਕਿਵੇਂ ਇੱਥੇ ਸ਼ਾਮ ਨੂੰ ਸੈਰ ਕਰਨ ਜਾਂ ਨਹੀਂ ਦਿੰਦੇ। ਇਹ ਹੁਣ ਜਾਂਚ ਦਾ ਵਿਸ਼ਾ ਹੈ, ਜਦੋਂ ਜਾਂਚ ਹੋਊਗੀ ਫਿਰ ਪਤਾ ਲੱਗੂ ਵੀ ਇੰਨੇ ਸਾਲਾਂ ਤੋਂ ਇਹਦਾ ਰੈਂਟ ਕੌਣ ਖਾ ਰਿਹਾ ਹੈ ਜਾਂ ਕੌਣ ਲੈ ਰਿਹਾ ਹੈ। ਬਾਕੀ ਆਪਾਂ ਅਹ, ਇੱਥੋਂ ਦੇ ਲੋਕਾਂ ਦੀ ਨੇਗੇ ਮੰਡੀ ਦੇ ਕਰਦੇ ਹਾਂ ਉਸ ਗੱਲ ਦੀ ਜਿਹੜੀ ਮੈਂ ਇੱਕ ਵੀਡੀਓ ਪਾਈ ਸੀਗੀ ਪਹਿਲਾਂ ਵੀ ਪਿੱਛੇ ਕਮੇਟੀ ਨਾਲ ਟੈਂਪੂ ਯੂਨੀਅਨ ਦੀ ਕੀ ਖਿਚੜੀ ਪੱਕ ਰਹੀ ਹੈ। ਆਪਾਂ ਉਹਦੀ ਬਾਬਤ ਇੱਥੇ ਜਿਹੜੇ ਸੈਕਟਰੀ ਸਾਹਿਬ ਨੇਗੇ, ਜਿਹੜੇ ਕਰਤਾ ਧਰਤਾ ਨੇ, ਆਪਾਂ ਉਹਨਾਂ ਤੋਂ ਜਾਣਾਂਗੇ ਵੀ ਕੀ ਰੌਲਾ ਹੈਗਾ, ਇਹ ਕੀ ਗੱਲ ਹੈ, ਕੀ ਬਾਤ ਹੈ। ਆਪਾਂ ਅੰਦਰ ਚੱਲਦੇ ਹਾਂ, ਮਿਲਦੇ ਹਾਂ ਉਹਨਾਂ ਨੂੰ ਤੇ ਦੇਖਦੇ ਹਾਂ ਵੀ ਉਹ ਕੀ ਕਹਿੰਦੇ ਨੇਗੇ, ਕਿਉਂਕਿ ਲੈਂਦੇ ਆਂਗੇ ਗੱਲਾਂ ਬਾਤਾਂ ਵੀ ਕੀ ਕਹਿੰਦੇ ਨੇ। ਸਰ, ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਸਰ?
ਵਧੀਆ ਸਰ।
ਸਰ, ਉਹ ਮਾਰਕੀਟ ਕਮੇਟੀ ਤੇ ਟੈਂਪੂ ਯੂਨੀਅਨ ਦਾ ਕੀ ਮਸਲਾ ਹੈਗਾ?
ਉਹ ਮਾਰਕੀਟ ਕਮੇਟੀ ਤੇ ਟੈਂਪੂ ਯੂਨੀਅਨ ਦਾ ਮਸਲਾ ਕੋਈ ਨਹੀਂ ਹੈਗਾ ਜੀ। ਸਾਡੇ ਉੱਥੇ ਪਿੱਛੇ ਇੱਕ ਜਗ੍ਹਾ ਖਾਲੀ ਹੈਗੀ, ਪਾਰਕਿੰਗ ਦੀ ਜਗ੍ਹਾ, ਉਹ ਸਾਡਾ ਛੋਟਾ ਜਿਹਾ, ਉੱਥੇ ਕਿਸੇ ਟਾਈਮ ਪਤਾ ਨਹੀਂ ਕਦੋਂ ਕਦੇ ਇਹ ਟੈਂਪੂ ਖੜ੍ਹਦੇ ਸੀਗੇ। ਚਲੋ ਹੌਲੀ ਹੌਲੀ ਉਹ ਜ਼ਿਆਦਾ ਹੋ ਗਏ। ਅਸੀਂ ਉਹਨਾਂ ਨੂੰ ਰੋਕਣ ਦੇ ਸਾਰੇ ਉਪਰਾਲੇ ਕਰ ਰਹੇ ਹਾਂ। ਸਾਨੂੰ ਪਤਾ ਹੈ ਉੱਥੇ ਕਈ ਰਿਹਾਇਸ਼ਾਂ ਨੇ, ਪੰਜ ਸੱਤ ਦਸ ਬੰਦਿਆਂ ਦੀ ਰੈਜ਼ੀਡੈਂਸ ਵੀ ਨੇ, ਉਹ ਵੀ ਸਾਨੂੰ ਆ ਕੇ ਉਹਨਾਂ ਨੇ ਇਸ ਗੱਲ ਦੀ ਸ਼ਿਕਾਇਤ ਕੀਤੀ ਸੀ। ਅਸੀਂ ਨਾਲ ਦੀ ਨਾਲ ਐਕਸ਼ਨ ਲੈਂਦੇ ਹੋਏ ਕਿਸਾਨਾਂ ਨੂੰ, ਟੈਂਪੂ ਯੂਨੀਅਨ ਨੂੰ ਨੋਟਿਸ ਕੱਢਿਆ ਵੀ ਇਹ ਸਾਡੀ ਜਗ੍ਹਾ ਖਾਲੀ ਕੀਤੀ ਜਾਵੇ, ਇਹ ਲੋਕਾਂ ਦੇ ਵਰਤਣ ਲਈ ਹੈ, ਮੰਡੀ ਦੀ ਹੈ, ਕਿਸੇ ਯੂਨੀਅਨ ਲਈ ਨਹੀਂ ਹੈਗੀ। ਅਤੇ ਉਹਨਾਂ ਨੂੰ ਨੋਟਿਸ ਵਗੈਰਾ ਜਾਰੀ ਕੀਤੇ, ਖੁਦ ਜਾ ਕੇ ਵੀ ਸਾਡੇ ਇੰਪਲਾਈਜ਼ ਉਹਨਾਂ ਨੂੰ ਕਹਿ ਕੇ ਆਏ। ਤੇ ਅਸੀਂ ਆਪਦੇ ਵੱਲੋਂ ਇੱਕ ਜੰਗਲ ਜਾਲ ਤਾਰ ਲਾ ਕੇ, ਤੁਸੀਂ ਸ਼ਾਇਦ ਉੱਥੇ ਦੇਖਿਆ ਵੀ ਹੋਵੇ, ਇਧਰਲੇ ਪਾਸੇ ਅਸੀਂ ਬੈਰੀਕੇਟਿੰਗ ਕਰਕੇ ਰੋਕਿਆ ਵੀ ਹੈ ਤਾਂ ਕਿ ਟਰੱਕ ਅੰਦਰ ਆਉਣੋਂ ਰੁਕ ਜਾਣ। ਤੇ ਮਾਰਕੀਟ ਕਮੇਟੀ ਵੱਲੋਂ ਸਰਕਾਰ ਦੇ ਡਿਪਾਰਟਮੈਂਟ ਦੇ ਬਿਹਾਫ ਤੇ ਜੋ ਵੀ ਉਹ ਰੈਜ਼ੀਡੈਂਸ਼ੀਅਲਾਂ ਦੀਆਂ ਸਹੂਲਤਾਂ ਨੇ ਮਾਰਕੀਟ ਕਮੇਟੀ ਵੱਲੋਂ, ਲ- ਪਾਣੀ ਦੀ ਹੈ, ਬਿਜਲੀ ਦੀ ਹੈ, ਸੀਵਰੇਜ, ਉਹ ਦਿੱਤੀਆਂ ਜਾਂਦੀਆਂ ਨੇ। ਠੀਕ ਹੈ ਵੀ ਇਹ ਦਿੱਕਤ ਕਿਤੇ ਨਾ ਕਿਤੇ ਉਸ ਰਿਹਾਇਸ਼ੀ ਲੋਕਾਂ ਨੂੰ ਹੈਗੀ ਹੈ। ਅਸੀਂ ਪ੍ਰਧਾਨ ਜੀ ਨੂੰ ਤੇ ਉਹਨਾਂ ਦਾ ਜੋ ਦਫ਼ਤਰ ਦੇ ਇੰਚਾਰਜ ਮੁਨਸ਼ੀ ਜੀ ਹੁੰਦੇ ਨੇ, ਉਹਨਾਂ ਨੂੰ ਬੁਲਾ ਕੇ ਵੀ ਇਹ ਗੱਲ ਕਹੀ ਸੀ ਕਿ ਇਹਨੂੰ ਸਾਡੀ ਜਗ੍ਹਾ ਨੂੰ ਖਾਲੀ ਕਰ ਦਿਓ, ਤੇ ਇਹਦੇ ਨਾਲ ਇੱਕ ਤਾਂ ਜਿਹੜੀਆਂ ਰਿਹਾਇਸ਼ ਜਿਹੜੇ ਲੋਕਾਂ ਦੀ ਹੈਗੀ ਉਹਨਾਂ ਦੀ ਦਿੱਕਤ ਹੈ ਉਹ ਦੂਰ ਹੋ ਜੂਗੀ। ਦੂਜੀ ਸੀਜ਼ਨ ਦੇ ਵਿੱਚ ਵੀ ਸਾਨੂੰ ਦਿੱਕਤ ਰਹਿੰਦੀ ਹੈ ਕਿਉਂਕਿ ਅ, ਜਿਹੜੀ ਫਸਲ ਹੈ ਉਹ ਬੰਪਰ ਫਸਲ ਮੰਡੀ ਦੇ ਵਿੱਚ ਆ ਜਾਂਦੀ ਹੈ ਤੇ ਆੜ੍ਹਤੀਆਂ ਨੂੰ ਜਿਹੜੀ ਹੈਗੀ ਆ ਢੇਰੀਆਂ ਲਾਉਣ ਦੇ ਵਿੱਚ ਵੀ ਕਿਤੇ ਨਾ ਕਿਤੇ ਦਿੱਕਤ ਆਉਂਦੀ ਹੈ। ਸੋ ਮੈਂ ਇਹ ਸਾਰਾ ਆਪਣੇ ਸੀਨੀਅਰ ਅਫੀਸਰ, ਸਾਡੇ ਜ਼ਿਲ੍ਹਾ ਮੰਡੀ ਅਫਸਰ ਸਾਹਿਬ ਸੰਗਰੂਰ ਸਰਦਾਰ ਜਸਪਾਲ ਸਿੰਘ ਜੀ ਘੁਮਾਣ, ਸਾਡੇ ਮੌਜੂਦਾ ਚੇਅਰਮੈਨ ਮਾਰਕੀਟ ਕਮੇਟੀ ਸ਼੍ਰੀ ਮੁਕੇਸ਼ ਜੁਨੇਜਾ ਜੀ, ਉਹਨਾਂ ਦੇ ਸਾਰਾ ਮ- ਧਿਆਨ 'ਚ ਲਿਆਂਦਾ ਹੋਇਆ। ਉਹ ਕਿਤੇ ਨਾ ਕਿਤੇ ਆ ਕੇ ਚਲੋ ਇੱਕਦਮ ਉਹ ਵੀ ਆਪਣੇ ਸ਼ਹਿਰ ਦੇ ਨਿਵਾਸੀ ਨੇ, ਇੱਕਦਮ ਅ, ਕਈ ਵਾਰੀ ਪ੍ਰੋਬਲਮ ਆਉਂਦੀ ਹੈ। ਉਹ ਚੇਅਰਮੈਨ ਸਾਹਿਬ ਦੇ ਪੇਸ਼ ਹੋਏ ਸੀਗੇ, ਉਹਨਾਂ ਨੇ ਕਿਹਾ ਵੀ ਸਾਨੂੰ ਮਹੀਨੇ ਦੋ ਮਹੀਨੇ ਦੇ ਵਿੱਚ ਅਸੀਂ ਆਪਣੀ ਕੋਈ ਜਗ੍ਹਾ ਦਾ ਇੰਤਜ਼ਾਮ ਕਰ ਲੈਂਦੇ ਹਾਂ ਜੀ, ਜਿੱਥੇ ਅਸੀਂ ਆਪਣੇ ਟੈਂਪੂ ਬਾਹਰ ਖੜ੍ਹੇ ਕਰ ਲਿਆ ਕਰਾਂਗੇ। ਤੇ ਮਤਲਬ ਮੈਨੂੰ ਆਸ ਹੈ ਵੀ ਉਹ ਆਪਣਾ ਸਾਡੇ ਨਾਲ ਕਮਿਟਮੈਂਟ ਕਰਕੇ ਗਏ ਨੇ, ਇੱਕ ਤਰ੍ਹਾਂ ਨਾਲ ਵਾਅਦਾ ਕਰਕੇ ਗਏ ਨੇ ਵੀ ਉਹ ਛੇਤੀ ਇਹਨੂੰ ਖਾਲੀ ਕਰ ਦੇਣਗੇ ਤੇ ਸਾਡੇ ਵੱਲੋਂ ਡਿਪਾਰਟਮੈਂਟ ਲਈ ਆਪਣੀ ਕਾਰਵਾਈ ਜਾਰੀ ਰਹੂਗੀ।
ਸਰ, ਉਹਨਾਂ ਨੂੰ ਨੋਟਿਸ ਕਿੰਨੀ ਕੁ ਵਾਰ ਦਿੱਤਾ ਹੋਇਆ ਆਪਾਂ ਨੇ?
ਉਹਨਾਂ ਨੂੰ ਕਈ ਵਾਰੀ ਨੋਟਿਸ ਦਿੱਤਾ ਜੀ, ਕਈ ਵਾਰੀ ਚਲੋ ਅ, ਜਿਹਨੇ ਹੁੰਦਾ ਉਹ ਆਨਾ ਕੰਨ ਵੀ ਕਰਦੇ ਨੇ। ਅਸੀਂ ਜਾ ਕੇ, ਸਾਡਾ ਸਟਾਫ ਜਾਂਦਾ ਹੈ, ਬਕਾਇਦਾ ਅਸੀਂ ਉਹਨਾਂ ਨੂੰ ਅ, ਚਿੱਠੀ ਪੱਤਰ ਜਗ੍ਹਾ ਖਾਲੀ ਕਰਨ ਲਈ ਅ, ਕੱਢਿਆ ਹੋਇਆ। ਘੱਟੋ ਘੱਟ ਪੰਜ ਚਾਰ ਵਾਰੀ ਅਸੀਂ ਉਹਨਾਂ ਨੂੰ ਚਿੱਠੀ ਪੱਤਰੀ ਅ, ਜਿਹੜੀ ਹੈਗੀ ਕੀਤੀ ਹੋਈ ਹੈ ਤੇ ਜ਼ਬਾਨੀ ਵੀ ਕਈ ਵਾਰੀ ਕਿਹਾ ਹੋਇਆ। ਲਾਸਟ ਦੇ ਵਿੱਚ ਹੁਣ ਇਹੀ ਹੋਇਆ ਵੀ ਉਹ ਸਾਡੇ ਤੋਂ ਆਏ ਸੀਗੇ, ਚੇਅਰਮੈਨ ਸਾਹਿਬ ਦੇ ਪੇਸ਼ ਹੋਏ, ਉਹਨਾਂ ਨੂੰ ਮਿਲੇ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਮਹੀਨੇ ਦੋ ਮਹੀਨੇ ਦੇ ਵਿੱਚ ਜੀ ਅਸੀਂ ਅ, ਛੇਤੀ ਕੋਈ ਜਗ੍ਹਾ ਦਾ ਆਪਦਾ ਇੰਤਜ਼ਾਮ ਕਰਕੇ ਅਸੀਂ ਇਹਨੂੰ ਖਾਲੀ ਕਰ ਦਾਂਗੇ। ਤੇ ਮੇਰਾ ਖਿਆਲ ਹੈ ਉਹ ਆਪਣਾ ਵਾਅਦਾ ਨਿਭਾਉਣਗੇ। ਅ, ਆਸਾਂ ਵੀ ਛੇਤੀ ਇਹ ਖਾਲੀ ਹੋ ਜੂਗੀ ਤੇ ਜਿਹੜੇ ਉੱਥੇ ਦੇ ਰੈਜ਼ੀਡੈਂਸ਼ੀਅਲ ਨੇ ਉਹਨਾਂ ਨੂੰ ਕੋਈ ਦਿੱਕਤ ਨਹੀਂ।
ਸਰ, ਜਿਹੜੇ ਉੱਥੇ ਦੇ ਰਿਹਾਇਸ਼ ਕਾਰ ਹੈਗੇ ਨੇਗੇ, ਉੱਥੇ ਰਹਿੰਦੇ ਨੇਗੇ, ਉਹ ਬੰਦੇ ਕਹਿੰਦੇ ਨੇ ਵੀ ਇਹ ਪੰਜ ਛੇ ਸਾਲਾਂ ਤੋਂ ਇੱਥੇ ਬੈਠੇ ਨੇਗੇ, ਤੇ ਕੀ ਇਹ ਪੰਜ ਛੇ ਸਾਲਾਂ ਤੋਂ ਅ, ਕਿਰਾਇਆ ਦੇ ਰਹੇ ਨੇਗੇ ਫੜਾਂ ਦਾ ਜਾਂ ਇਹ ਇਦਾਂ ਹੀ ਬੈਠੇ ਨੇਗੇ?
ਨਹੀਂ, ਉਹ ਅਮ, ਮੈਨੂੰ ਪਤਾ ਨਹੀਂ ਕਿ ਕਦੋਂ ਕੈ ਸਾਲ ਦੇ ਬੈਠੇ ਨੇ, ਪਰ ਉਹਨਾਂ ਦਾ ਕਿਰਾਇਆ ਉਹਨਾਂ ਦਾ ਕੋਈ ਨਹੀਂ ਹੈਗਾ ਜੀ। ਜੇ ਆਪਾਂ ਕਹੀਏ ਵੀ ਕੋਈ ਕਿਰਾਇਆ ਦੇ ਰਹੇ ਨੇ, ਜੇ ਉਹ ਕਿਰਾਇਆ ਦੇ ਰਹੇ ਨੇ ਫਿਰ ਅਸੀਂ ਉਹਨਾਂ ਨੂੰ ਖਾਲੀ ਕਰਾਉਣ ਲਈ ਕਿਵੇਂ ਕਹਿ ਸਕਦੇ ਹਾਂ ਜੀ? ਫਿਰ ਤਾਂ ਲੀਗਲਾਈਜ਼ ਹੋ ਗਏ।
ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ? ਇਸੇ ਕਰਕੇ ਜੇ ਮਾਰਕੀਟ ਕਮੇਟੀ ਕਿਰਾਇਆ ਵਸੂਲ ਰਹੀ ਹੈ ਫਿਰ ਤਾਂ ਸਾਡੇ ਕਿਰਾਏਦਾਰ ਹੋਣਗੇ, ਫਿਰ ਤਾਂ ਖੜਨ ਦੇ ਹੱਕਦਾਰ ਨੇ। ਅਸੀਂ ਉਹਨਾਂ ਨੂੰ ਕੋਈ ਕਿਰਾਇਆ ਨਹੀਂ ਵਸੂਲ ਰਹੇ, ਇਸੇ ਕਰਕੇ ਅਸੀਂ ਉਹਨਾਂ ਨੂੰ ਖਾਲੀ ਕਰਾਉਣ ਦੀ ਜਿਹੜੀ ਕਾਰਵਾਈ ਆ ਉਹ ਕਰ ਰਹੇ ਹਾਂ।
ਚਲੋ ਦੋਸਤੋ, ਵੀਰ ਜੀ ਹੋਰਾਂ ਦਾ ਕਹਿਣਾ ਹੈਗਾ ਗਾ ਵੀ ਅਸੀਂ ਜਲਦੀ ਉਹਨਾਂ ਤੋਂ ਖਾਲੀ ਕਰਾ ਲਾਂਗੇ, ਸਾਨੂੰ ਦੋ ਮਹੀਨਿਆਂ ਦਾ ਉਹ ਟਾਈਮ ਦੇ ਗਏ। ਤੇ ਧੰਨਵਾਦ ਇਹਨਾਂ ਦਾ ਜਿਨ੍ਹਾਂ ਨੇ ਸਾਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ। ਚਲੋ ਬਾਕੀ ਆਪਾਂ ਜਿਹੜੀ ਵੀ ਵੀਡੀਓ ਪਹਿਲਾਂ ਪਾਈ ਸੀਗੀ।